ਮੇਰਾ ਨਾਮ ਮਨਵੀਰ ਸਿੰਘ ਹੈ ਜੀ। ਮੈਂ ਇੱਥੇ ਫੋਰੈਸਟ ਡਿਪਾਰਟਮੈਂਟ 'ਚ ਵਾਈਲਡ ਲਾਈਫ 'ਚ ਇੱਥੇ ਨਿਯੁਕਤ ਹਾਂ ਇੰਚਾਰਜ। ਇਹ ਕੇਸ਼ੋਪੁਰ ਹੈ ਜੀ, ਇੱਥੇ ਕਮਿਊਨਿਟੀ ਰਿਜ਼ਰਵ ਹੈ। ਟੋਟਲ ਪੰਜ ਪਿੰਡਾਂ ਦੀ ਪੰਚਾਇਤ ਆ ਤੇ ਕੁਝ ਅੱਠ ਸੌ ਪੰਜਾਹ ਏਕੜ ਰਕਬਾ ਟੋਟਲ। ਇੱਥੇ ਮਾਈਗ੍ਰੇਟਿਡ ਬਰਡਸ ਆਉਂਦੇ ਆ ਤੇ ਕ- ਤਕਰੀਬਨ ਸੌ ਪਲੱਸ ਕਿਸਮ ਦੇ ਅ, ਪੰਛੀ ਇੱਥੇ ਜਿਹੜੇ ਆ ਜਾਂਦੇ ਆ ਤੇ ਕੋਈ ਪਚਾਸੀ ਸੌ ਤੋਂ ਨੌ ਹਜ਼ਾਰ ਤੱਕ ਪੰਛੀ ਪੁੱਜ ਚੁੱਕੇ ਆ, ਜਿੱਦਾਂ ਤੁਸੀਂ ਵੇਖ ਸਕਦੇ ਹੋ ਪਿੱਛੇ। ਤੇ ਬਹੁਤ ਵਧੀਆ ਆ ਟੂਰਿਜ਼ਮ ਸਾਈਟ ਆ। ਜ਼ਰੂਰ ਬੱਚਿਆਂ ਨੂੰ ਅਸੀਂ ਸਕੂਲਾਂ ਵਾਲਿਆਂ ਨੂੰ ਕਹਿੰਦੇ ਆ ਕਿ ਇੱਥੇ ਆਓ, ਬੱਚਿਆਂ ਨੂੰ ਜਾਗਰੂਕ ਕਰੋ ਮਾਈਗ੍ਰੇਟਿਡ ਬਰਡਸ ਬਾਰੇ। ਇਹ ਮਾਈਗ੍ਰੇਟਿਡ ਬਰਡਸ ਜਿਹੜੇ ਆ, ਇਹ ਕੋ ਟੋਟਲ ਲਗਭਗ ਤੇਤੀ ਕੰਟਰੀਆਂ ਤੋਂ ਇੱਥੇ ਆਉਂਦੇ ਆ, ਜਿੱਦਾਂ ਕਿ ਅਫਗਾਨਿਸਤਾਨ, ਤਿੱਬਤ, ਰਸ਼ੀਆ, ਸਾਈਬੇਰੀਆ। ਉੱਧਰਲੀ ਸਾਈਡ 'ਤੇ ਜਦੋਂ ਠੰਡ ਹੋ ਜਾਂਦੀ ਆ, ਬਰਫ਼ ਪੈ ਜਾਂਦੀ ਆ, ਪੰਛੀ ਇੱਧਰ ਆ ਜਾਂਦੇ ਆ। ਤੇ ਕਾਫੀ ਪੰਛੀ ਨੇ, ਜਿੱਦਾਂ ਤੁਸੀਂ ਵੇਖ ਸਕਦੇ ਹੋ।
ਇਹ ਇਹ ਜਿਹੜੇ ਪੰਛੀ ਫਿਰ ਕਿੰਨੇ ਕੰਟਰੀ ਤੋਂ ਆਉਂਦੇ ਤੇ ਕਦੋਂ, ਕਿਹੜੇ ਕਿਹੜੇ ਸੀਜ਼ਨ ਚ ਆਉਂਦੇ ਆ, ਕਿੰਨੇ?
ਇਹ ਸਰ ਨਵੰਬਰ ਚ ਆਏ ਆਉਣੇ ਸਟਾਰਟ ਹੋ ਜਾਂਦੇ ਆ ਤੇ ਮਾਰਚ ਤੱਕ ਇੱਥੇ ਹੀ ਰਹਿੰਦੇ ਆ। ਬਹੁਤ ਇੱਕ ਸੈਂਟਰ ਏਸ਼ੀਆ ਤੋਂ ਕਾਫੀ ਅ, ਮਤਲਬ ਕੰਟਰੀਜ਼ ਹੈ ਜਿੱਥੇ ਲਗਭਗ, ਜਿੱਦਾਂ ਇਹਨਾਂ ਨੇ ਸਰਵੇ ਕੀਤਾ ਸੀ, ਉੱਥੋਂ ਇਹਨਾਂ ਨੇ ਪੂਰਾ ਦੱਸਿਆ ਕਿ ਲਗਭਗ ਤੀਹ ਤੋਂ ਪੈਂਤੀ ਕੰਟਰੀਜ਼ ਹੈ ਜਿੱਥੋਂ ਇਹ ਆਉਂਦੇ ਨੇ ਪੰਛੀ। ਇਹ ਫਿਰ ਤਿੰਨ ਚਾਰ ਮਹੀਨੇ ਇੱਥੇ ਸਟੇ ਕਰਨਾ, ਜਦੋਂ ਅੱਗੇ ਮਾਰਚ ਤੋਂ ਬਾਅਦ ਗਰਮੀ ਹੋਣੀ ਸਟਾਰਟ ਹੋਣੀ ਆ, ਫਿਰ ਇਹਨਾਂ ਨੇ ਵਾਪਸੀ ਕਰਨੀ ਆ। ਤੇ ਇੱਥੇ ਸਾਡੇ ਕੋਲ ਜਿੱਦਾਂ ਕਾਫੀ ਫੇਮਸ ਆ ਸਾਰਸ ਕਰੇਨ ਦਾ, ਦੋ ਪੇਅਰ ਇੱਥੇ ਆ। ਪਹਿਲਾਂ ਇੱਕ ਹੀ ਤੇ ਫਿਰ ਉਹਨਾਂ ਨੇ ਅੱਗੇ ਬਰੀਡਿੰਗ ਕੀਤੀ, ਹੁਣ ਦੋ ਪੇਅਰ ਹੋ ਗਏ ਆ, ਚਾਰ ਪੇਅਰ, ਚਾਰ ਹੋ ਗਏ ਆ ਟੋਟਲ। ਉਹ ਵੀ ਇੱਥੇ ਜ਼ਿਆਦਾਤਰ ਇੱਥੇ ਰਹਿੰਦੇ ਆ ਜਾਂ ਇੱਥੋਂ ਜਾਂਦੇ ਆ, ਛਾਲਾ ਪੱਤਣ ਵੀ ਜਾਂਦੇ ਆ, ਮਤਲਬ ਥੋੜ੍ਹਾ ਬਹੁਤਾ ਆਲੇ ਦੁਆਲੇ ਉਹ ਰਹਿੰਦੇ ਆ, ਬਾਕੀ ਤਕਰੀਬਨ ਉਹ ਇੱਥੇ ਹੀ ਰਹਿੰਦੇ ਆ।
ਉਹ ਜੋੜਾ ਇੱਥੇ ਰਹਿੰਦਾ? ਉਹ ਖਿੱਚ ਦਾ ਕੇਂਦਰ ਬਣਿਆ।
ਹਾਂ, ਜੋੜਾ। ਹਾਂਜੀ ਹਾਂਜੀ, ਉਹ ਕਾਫੀ ਟੂਰਿਸਟ ਆਉਂਦੇ ਆ, ਜ਼ਿਆਦਾਤਰ ਉਹਦੇ ਵੱਲੋਂ ਹੀ ਪੁੱਛਦੇ ਆ ਕਿ ਅਸੀਂ ਉਹੀ ਦੇਖਣਾ, ਉਹੀ ਦੇਖਣਾ, ਉਹ ਇੱਥੇ ਹੀ ਮਿਲੇਗਾ ਤੁਹਾਨੂੰ। ਹਾਂ।
ਹੋਰ ਕਿ ਮਤਲਬ ਪੰਛੀ ਲੋਕੀ ਕਿਦਾਂ ਦੇ ਇੰਟਰਸਟ ਨਾਲ ਵੇਖਣ ਆਉਂਦੇ ਆ ਜੀ?
ਬੱਚੇ ਕਾਫੀ ਸਕੂਲਾਂ ਦੇ ਜਿਹੜੇ ਉਹ ਖੁਸ਼ ਹੁੰਦੇ ਆ ਵੇਖ ਕੇ ਪੰਛੀ, ਮਾਈਗ੍ਰੇਟ ਬਰਡਸ। ਹੋਰ ਪੰਛੀ ਪ੍ਰੇਮੀ ਜਿਹੜੇ ਆ ਉਹ ਤੇ ਬਹੁਤ ਜ਼ਿਆਦਾ ਇੱਥੇ। ਉਹ ਤੇ ਕਈ ਵਾਰ ਇੱਦਾਂ ਹੁੰਦਾ ਕਿ ਸੱਤ ਵਜੇ ਹੀ ਆ ਗਏ ਇੱਥੇ। ਸਾਡੇ ਕੋਲ ਵਾਚ ਟਾਵਰ ਆ, ਉੱਥੇ ਉਹਨਾਂ ਨੇ ਆਪਣਾ ਰੱਖਿਆ ਹੁੰਦਾ ਕੈਮਰਾ, ਦੂਰਬੀਨ ਉਹਨਾਂ ਨੇ ਆਪਣੀ ਲਿਆਂਦੀ ਹੁੰਦੀ। ਉਹ ਆਪਣੇ ਲੈਵਲ 'ਤੇ ਬੜਾ ਬਹੁਤ ਵਧੀਆ ਇੰਜੋਏ ਕਰਦੇ ਆ ਕਿ ਇੱਕ ਇੱਕ ਸ਼ਾਂਤੀ ਦਾ ਮਾਹੌਲ ਹੁੰਦਾ ਆ। ਕਾਫੀ ਇੰਟਰਸਟਡ ਲੋਕ ਜਿਹੜੇ ਆ ਆਉਂਦੇ ਆ ਇੱਥੇ।
ਸਿਆਲ ਫਿਰ ਖਿੱਚ ਦਾ ਕੇਂਦਰ ਬਣੇ ਨੇ?
ਹਾਂਜੀ ਹਾਂਜੀ, ਸਿਆਲ 'ਚ ਵੀ, ਗਰਮੀਆਂ 'ਚ ਵੀ। ਗ- ਸਾਡੇ ਕੋਲ ਆਡੀਟੋਰੀਅਮ ਹੈ, ਜੇ ਕੋਈ ਬੱਚੇ ਵਗੈਰਾ ਜਿੱਦਾਂ ਨੂੰ ਦੱਸ ਕੇ ਆਉਂਦੇ ਆ, ਅਸੀਂ ਫਿਰ ਉਹਨਾਂ ਨੂੰ ਉੱਥੇ ਬਰਡਸ ਦੇ ਬਾਰੇ ਦੱਸੀਦਾ ਹੈ। ਇੱਕ ਸਾਡੇ ਕੋਲ ਹਾਲ ਆ, ਉੱਥੇ ਪੰਛੀਆਂ ਦੀਆਂ ਫੋਟੋਆਂ ਵਗੈਰਾ ਲਾਈਆਂ, ਉਹਨਾਂ ਬਾਰੇ ਲਿਖਿਆ ਆ ਅਤੇ ਕਾਫੀ ਕੁਛ ਸਾਨੂੰ ਉੱਥੇ ਆਡੀਟੋਰੀਅਮ 'ਚ ਵੀ ਵਿਖਾਉਣ ਲਈ।
ਹੂੰ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.